ਸਵਾਗਤ ਹੈ ਜੀ ਤੁਹਾਡਾ Gurmat Parkash World Wide channel ਤੇ। ਬਹੁਤ ਬਹੁਤ ਧੰਨਵਾਦ। ਇਸ ਚੈਨਲ ਤੇ ਜੋ ਵੀ ਵੀਡੀਓਜ਼ ਨੂੰ ਦੇਖਦਾ ਹੈ, ਬਹੁਤ ਵਧੀਆ ਜੋ ਫੀਡਬੈਕ ਉਹ ਮਿਲ ਰਿਹਾ ਹੈ। ਪਹਿਲੀ ਵਾਰ ਜੇਕਰ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਮਿਹਨਤ ਦੇ ਨਾਲ ਇਸ ਵੀਡੀਓ ਤੇ ਹੁਣ ਛੇ ਸੌ ਵੀਡੀਓ ਜੋ ਅਪਲੋਡ ਹੋ ਚੁੱਕੀਆਂ ਨੇ। ਬਹੁਤ ਖੁਸ਼ੀ ਹੁੰਦੀ ਹੈ ਕਿ ਸੈਲਫ ਸਟੱਡੀ ਕਰਕੇ ਅਸੀਂ ਇਹ ਵੀਡੀਓ ਅਪਲੋਡ ਕਰ ਰਹੇ ਹਾਂ ਔਰ ਜਿੱਥੇ ਇੱਕ ਮੈਸੇਜ ਦਿੱਤਾ ਜਾਂਦਾ ਹੈ, ਉਸੇ ਹੀ ਗੱਲ ਨੂੰ ਮੈਂ ਆਪਣੀ ਲਾਈਫ ਦੇ ਵਿੱਚ ਅਪਣਾ ਰਹੀ ਹਾਂ, ਜਿਹਦੇ ਨਾਲ ਮੇਰੀ ਜੋ ਲਾਈਫ ਇਸ ਚੈਨਲ ਦੇ ਥਰੂ ਬਹੁਤ ਜ਼ਿਆਦਾ ਬਦਲ ਰਹੀ ਹੈ। ਔਰ ਇਹਦਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਖੁਦ ਨੂੰ ਔਰ ਲੋਕਾਂ ਦੀ ਸੋਚ ਨੂੰ ਬਦਲਣ ਦੀ ਜੋ ਤਾਕਤ ਆ ਉਹ ਰੱਖ ਸਕਦੇ ਹਾਂ, ਜੇਕਰ ਅਸੀਂ ਆਪਣੀਆਂ ਆਦਤਾਂ ਨੂੰ ਬਦਲ ਲਈਏ। ਸੋ ਇਸੇ ਤਰ੍ਹਾਂ ਅੱਜ ਦੀ ਇੱਕ ਵੀਡੀਓ ਕਿ ਲੋਕ ਮੈਡੀਟੇਸ਼ਨ ਕਹਿੰਦੇ ਹਨ ਕਿ ਮੈਡੀਟੇਸ਼ਨ ਕਰਨਾ ਬਹੁਤ ਜ਼ਰੂਰੀ ਹੈ, ਪੰਜ ਜਾਂ ਦਸ ਮਿੰਟ ਬੈਠਣਾ ਬਹੁਤ ਔਖਾ ਹੈ। ਕੋਈ ਵਿਰਲਾ ਵਾਂਝਾ ਹੀ ਹੋਏਗਾ ਜੋ ਆਪਣੇ ਲਈ ਟਾਈਮ ਕੱਢਦਾ ਹੋਏਗਾ ਸਵੇਰੇ ਜਾਂ ਸ਼ਾਮ, ਜਿਸ ਨੂੰ ਕਹਿ ਦਿੰਦੇ ਆ ਭਗਤੀ ਕਰਨੀ ਜਾਂ ਸਿਰਫ ਦਸ ਮਿੰਟ ਚੁੱਪ ਕਰਕੇ ਬੈਠਣਾ, ਆਪਣੇ ਜੋ ਸਾਹਾਂ ਦੀ ਆਵਾਜ਼ ਆ ਉਸ ਨੂੰ ਸੁਣਨਾ, ਆਪਣੇ ਦਿਲ ਦੀ ਧੜਕਣ ਨੂੰ ਸੁਣਨਾ। ਇਹ ਉਹ ਗੱਲਾਂ ਨੇ ਜੋ ਬਹੁਤ ਵਿਰਲੇ ਲੋਕ ਹੁੰਦੇ ਨੇ ਉਹ ਕਰਦੇ ਨੇ ਆਪਣੇ ਵਾਸਤੇ, ਪਰ ਜੋ ਲੋਕ ਕਰਦੇ ਨੇ ਉਹਨਾਂ ਦੀ ਜ਼ਿੰਦਗੀ ਆਮ ਲੋਕਾਂ ਤੋਂ ਅਲੱਗ ਹੁੰਦੀ ਹੈ। ਉਹਨਾਂ ਨੂੰ ਇੱਕ ਜੋ ਭੀੜ ਦਾ ਹਿੱਸਾ ਆਪਾਂ ਕਹਿ ਦਿੰਦੇ ਹਾਂ ਉਹ ਨਹੀਂ ਹੁੰਦੇ, ਉਹ ਇੱਕ ਸ਼ਾਂਤ ਸੁਭਾਅ ਦੇ ਹੁੰਦੇ ਨੇ। ਉਹਨਾਂ ਦੀ ਲਾਈਫ ਦੇ ਵਿੱਚ ਜਿੰਨੇ ਮਰਜ਼ੀ ਦੁੱਖਾਂ ਦਾ ਪਹਾੜ ਟੁੱਟ ਜੇ ਜਾਂ ਬਹੁਤ ਜ਼ਿਆਦਾ ਸੁੱਖ ਸਹੂਲਤਾਂ ਆ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਹਮੇਸ਼ਾ ਆਪਣੇ ਆਪ ਵਿੱਚ ਖੁਸ਼ ਰਹਿੰਦੇ ਨੇ। ਸੋ ਸਾਡੀ ਵੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਆਪ ਵਿੱਚ ਹੀ ਖੋ ਜਾਈਏ, ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਸੋ ਕਈ ਲੋਕ ਇਸ ਤਰ੍ਹਾਂ ਦੇ ਜੋ ਮੈਡੀਟੇਸ਼ਨ ਕਰਨ ਵਾਸਤੇ ਇੱਕ ਕਹਿੰਦੇ ਹਨ ਕਿ ਇੱਕ ਅਲੱਗ ਰੂਮ ਹੋਣਾ ਚਾਹੀਦਾ ਹੈ ਜਾਂ ਇੱਕ ਸ਼ਾਂਤ ਮਾਹੌਲ ਹੋਣਾ ਚਾਹੀਦਾ, ਉਹਦੇ ਵਿੱਚ ਅਸੀਂ ਮੈਡੀਟੇਸ਼ਨ ਕਰਾਂਗੇ। ਇੱਕ ਬਹਾਨੇ ਆ, ਕਿਉਂਕਿ ਧਿਆਨ ਲਗਾਉਣਾ, ਆਪਣੇ ਆਪ ਨੂੰ ਇਕਾਗਰਚਿਤ ਕਰਨਾ, ਉਹ ਜੋ ਬੈਠਣਾ ਉਹ ਇੱਕ ਪ੍ਰੈਕਟਿਸ ਇੱਕ ਪ੍ਰੈਕਟਿਸ ਕਰਦੇ ਹਾਂ। ਫਿਰ ਜਦੋਂ ਆਪਾਂ ਥਿਊਰੀ ਕਰਦੇ ਹਾਂ, ਪ੍ਰੈਕਟੀਕਲ ਕਰਦੇ ਹਾਂ, ਉਹਦੇ ਵਾਸਤੇ ਇਹ ਹੈ ਕਿ ਜੇਕਰ ਤੁਸੀਂ ਡਰਾਈਵਿੰਗ ਕਰ ਰਹੇ ਹੋ ਤਾਂ ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਹੰਡਰਡ ਐਂਡ ਵਨ ਪਰਸੈਂਟ ਜੋ ਕਿ ਹਰ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਕਾਰ ਚਲਾ ਰਹੇ ਹੋ, ਬਾਈਕ ਚਲਾ ਰਹੇ ਹੋ ਜਾਂ ਮੋਬਾਇਲ ਯੂਜ਼ ਕਰ ਰਹੇ ਹੋ, ਮਿਊਜ਼ਿਕ ਨਾਲ ਸੁਣ ਰਹੇ ਹੋ, ਤਾਂ ਮਤਲਬ ਕਿ ਤੁਹਾਡਾ ਧਿਆਨ ਨਹੀਂ ਲੱਗ ਰਿਹਾ। ਤੁਸੀਂ ਖਾਣਾ ਬਣਾ ਰਹੇ ਹੋ ਤਾਂ ਉਹ ਜੋ ਖਾਣਾ ਬਣਾਉਂਦੇ ਸਮੇਂ ਕਈ ਤਰ੍ਹਾਂ ਦੀਆਂ ਗਲਤੀਆਂ ਹੋ ਜਾਂਦੀਆਂ, ਮਤਲਬ ਕਿ ਤੁਹਾਡਾ ਜੋ ਧਿਆਨ ਉਸ ਕੰਮ ਵੱਲ ਨਹੀਂ। ਅੱਜ ਵੱਡੇ ਵੱਡੇ ਐਕਸੀਡੈਂਟ, ਵੱਡੀਆਂ ਵੱਡੀਆਂ ਦੁਰਘਟਨਾ ਇਸੇ ਕਰਕੇ ਹੁੰਦੀਆਂ ਕਿ ਧਿਆਨ ਕਿਤੇ ਹੋਰ ਹੁੰਦਾ ਹੈ ਤੇ ਕੰਮ ਕਿਤੇ ਹੋਰ ਹੋ ਰਿਹਾ ਹੁੰਦਾ ਹੈ। ਸੋ ਹਮੇਸ਼ਾ ਮੈਡੀਟੇਸ਼ਨ ਦਾ ਮਤਲਬ ਕਿ ਸਾਰਾ ਦਿਨ ਜੋ ਵੀ ਤੁਸੀਂ ਕੰਮ ਕਰਦੇ ਹੋ ਉਹਦੇ ਵਿੱਚ ਕੋਈ ਵੀ ਗਲਤੀ ਨਾ ਹੋਵੇ। ਹਰ ਕੰਮ ਵਿੱਚ ਜਦੋਂ ਤੁਸੀਂ ਧਿਆਨ ਲਿਆਉਣਾ ਸਿੱਖ ਲਿਆ ਤਾਂ ਸਮਝੋ ਕਿ ਤੁਸੀਂ ਆਪਣੇ ਆਪ।